ਗੁਰਦਿਆਲ ਸਿੰਘ, ਪਿੰਡ ਸਮੇਵਾਲੀ, ex chairman Land Mortgage Bank Buxar. ਤੇ ਮੈਨੂੰ ਪਿਛਲੇ ਕੋਈ 8-10 ਸਾਲ ਤੋਂ ਗੋਡਿਆਂ ਦੀ ਤਕਲੀਫ ਸੀ, ਤੋ ਜਿਹੜੇ ਮੈਂ ਬਹੁਤ ਸਾਰੇ ਹਸਪੀਟਲਾਂ 'ਚ ਦਿਖਾਇਆ ਤਾਂ ਉਹਨਾਂ ਮੈਨੂੰ ਗੋਡੇ ਚੇਂਜ ਕਰਨ ਵਾਸਤੇ ਸਲਾਹ ਦਿੱਤੀ। ਮੈਂ ਇਹਨਾਂ ਦਾ ਸ਼ਾਰਦਾ ਦਾ ਪੜਿਆ, ਮੈਂ ਇਹਨਾਂ ਕੋਲੋਂ ਟ੍ਰੀਟਮੈਂਟ ਲਿਆ ਤੇ ਮੇਰਾ ਖਿਆਲ 1.5 ਸਾਲ ਦੇ ਵਿੱਚ ਮੇਰੇ ਦੋਨੋਂ ਗੋਡੇ ਬਿਲਕੁਲ ਸਹੀ। ਇਸ ਵੇਲੇ ਮੈਨੂੰ ਨੋ ਪ੍ਰੋਬਲਮ, ਮੇਰੀ ਕੋਈ ਦਵਾਈ ਗੋਡਿਆਂ ਦੀ ਚੱਲਦੀ ਵੀ ਨਹੀਂ। 1.5-2 ਸਾਲ ਦਵਾਈ ਖਾਣ ਤੋਂ ਬਾਅਦ ਮੇਰੇ ਗੋਡੇ ਦੋਨੋਂ ਠੀਕ ਹੋ ਗਏ। ਹੁਣ ਇਸ ਤੋਂ ਬਾਅਦ ਮੈਨੂੰ ਪਿਛਲੇ ਕੋਈ 7 ਸਾਲ ਤੋਂ ਜ਼ੁਕਾਮ ਤੋਂ ਮੈਂ ਇੰਨਾ ਪੀੜਤ ਸੀ ਕਿ ਮੈਂ ਕਈ ਵਾਰੀ ਸਾਰੀ ਸਾਰੀ ਰਾਤ ਬਹਿ ਕੇ ਕੱਟਦਾ, ਨੱਕ ਤਾਣੀ ਪਾਣੀ ਚੱਲੀ ਜਾਂਦਾ, ਨੱਕ ਬੰਦ ਹੋ ਜਾਂਦਾ ਤੇ ਓਟਰੀਵੈਨ ਵਗੈਰਾ ਕੋਈ ਕੁਛ ਇਹਦੇ 'ਚ ਵਰਤਦਾ। ਇਹ ਹੁਣ ਮੈਂ ਕੋਈ 3 ਮਹੀਨੇ ਤੋਂ ਇਹਨਾਂ ਦੀ ਦਵਾਈ ਵਰਤਣ ਡਿਆ, ਮੈਨੂੰ ਬਿਲਕੁਲ ਜ਼ੁਕਾਮ ਦੀ ਕੋਈ ਤਕਲੀਫ ਨਹੀਂ, ਕੋਈ ਖਾਂਸੀ ਨਹੀਂ, ਕੋਈ ਮੈਨੂੰ ਹੋਰ ਐਸੀ ਪ੍ਰੋਬਲਮ ਨਹੀਂ। ਇਸ ਲਈ ਮੇਰੀ ਇਹਨਾਂ ਦੇ ਕੋਲੋਂ ਪੇਟ ਦੀ ਦਵਾਈ ਚੱਲ ਰਹੀ ਹੈ, ਕਬਜ਼, ਗੈਸ ਤੇ ਤੇਜ਼ਾਬ ਦੀ, ਜਿਹਦੇ ਨਾਲ ਮੈਨੂੰ ਤਕਰੀਬਨ ਕੋਈ 75 ਪੈਸੇ ਆਰਾਮ ਹੈ, ਨੋ ਪ੍ਰੋਬਲਮ। ਅੱਜ ਮੈਂ ਫੇਰ ਦਵਾਈ ਲੈ ਕੇ ਚੱਲਿਆ, ਸ਼ਾਇਦ ਮਹੀਨੇ ਦੀ ਮੈਨੂੰ ਹੋਰ ਦਵਾਈ ਨਾ ਕਹੀ। ਤੇ ਇਹ ਹੈ ਕਿ ਮੈਨੂੰ ਤਾਂ ਇਸ ਵੇਲੇ ਬਹੁਤ ਵਧੀਆ ਇਲਾਜ ਲੱਗਿਆ ਡਾਕਟਰ ਸ਼ਾਰਦਾ ਦਾ।